ਅੱਛਾ, ਇੱਕ ਨਾ ਸਾਡਾ ਬੜਾ ਨਾਮੀ ਪ੍ਰਚਾਰਕ ਆ, ਪ੍ਰਚਾਰਕ ਕਾਹਦਾ, ਪੁਜਾਰੀ ਆ। ਪੁਜਾਰੀ ਕਿਉਂ ਕਹਿ ਰਿਹਾ ਵਾਂ? ਉਹਦੇ ਮੂੰਹੋਂ ਕਦੀ ਵੀ ਮੈਂ ਗੁਰੂ ਨਾਨਕ ਮਹਾਰਾਜ ਦਾ ਸਿਧਾਂਤ ਸੁਣਿਆ ਨਹੀਂ ਅਜੇ ਤੱਕ। ਜਿੰਨੀ ਵਾਰੀ ਸੁਣਿਆ, ਚੰਡੀ ਐਂ ਕਹਿ ਗਈ, ਦੇਵੀ ਐਂ ਕਰ ਗਈ, ਫਲਾਨੀ ਦੇਵੀ ਐਂ ਤੇ ਢਮਕਾਨੀ ਦੇਵੀ ਐਂ। ਬਸ ਉਹਦਾ ਪ੍ਰਚਾਰਕ ਦਾ, ਮਾਫ ਕਰਨਾ, ਪੁਜਾਰੀ ਦਾ ਜਿੰਨਾ ਜ਼ੋਰ ਲੱਗਾ ਵਾ ਸਾਰਾ ਦਾ ਸਾਰਾ ਹਿੰਦੂਇਜ਼ਮ ਨੂੰ, ਸਨਾਤਨ ਮਤ ਨੂੰ ਤੇ ਜਾਂ ਬਿਪਰਵਾਦ ਨੂੰ, ਸਾਫ਼ ਸਿੱਧੀ ਗੱਲ ਕਹਿ ਲਓ, ਪ੍ਰਮੋਟ ਕਰਨ ਤੇ ਲੱਗਾ ਵਾ। ਕਦੀ ਉਹਨੇ ਇੱਕ ਗੱਲ ਅਜੇ ਤੱਕ ਗੁਰੂ ਨਾਨਕ ਦੇ ਸਿਧਾਂਤ ਦੀ ਨਹੀਂ ਕੀਤੀ। ਬੜੇ ਸਤਿਕਾਰਯੋਗ ਆ, ਚਲੋ ਅਸੀਂ ਅਜੇ ਛੋਟੇ ਆ, ਸਾਡੇ ਦਾਦਾ ਜੀ ਦੀ ਉਮਰ ਦੇ ਆ, ਬੜਾ ਸਤਿਕਾਰ ਆ, ਉਮਰ ਵਡੇਰੀ ਉਹਨਾਂ ਦੀ। ਪਿਛਲੇ ਦਿਨੀ ਉਹਨਾਂ ਨੇ ਇੱਕ ਬਿਆਨ ਦਿੱਤਾ, ਆਂਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਦਸਮ ਪਿਤਾ ਨੇ ਪਿਛਲੇ ਜਨਮ ਦੇ ਵਿੱਚ ਚੰਡੀ ਪ੍ਰਗਟ ਕੀਤੀ ਤੇ ਚੰਡੀ ਨੇ ਕਿਹਾ ਵੀ ਪੁੱਤਰਾਂ ਦਾ ਮੋਹ ਛੱਡਣਾ ਪਊਗਾ। ਹੁਣ ਮੈਂ ਸਵਾਲ ਕਰਦਾ ਵਾਂ, ਇਹ ਜਿੰਨੀਆਂ ਵੀ ਸ਼ਹਾਦਤਾਂ ਹੋਈਆਂ, ਕੀ ਇਹ ਸਾਰੀਆਂ ਸ਼ਹਾਦਤਾਂ ਚੰਡੀ ਨੂੰ ਖੁਸ਼ ਕਰਨ ਕਰਕੇ ਹੋਈਆਂ? ਕਿ ਜਿੰਨੀਆਂ ਸ਼ਹਾਦਤਾਂ ਹੋਈਆਂ ਜਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਦਿੱਲੀ ਤੋਰਿਆ ਕਿਸੇ ਦੂਜੇ ਦਾ ਧਰਮ ਬਚਾਉਣ ਲਈ, ਕਿਹੜਾ ਧਰਮ? ਜਿਹੜੇ ਧਰਮ ਨਾਲ ਵਿਚਾਰ ਵੀ ਨਹੀਂ ਮਿਲਦੇ, ਉਸ ਧਰਮ ਨੂੰ ਬਚਾਉਣ ਦੀ ਖਾਤਰ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਤੋਰਿਆ। ਸਵਾਲ ਕਰਦਾ ਕਿ ਉਹ ਚੰਡੀ ਨੂੰ ਖੁਸ਼ ਕਰਨ ਵਾਸਤੇ ਤੋਰਿਆ ਹੈਗਾ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ 14 ਜੰਗਾਂ ਲੜੀਆਂ, ਅਨੇਕਾਂ ਸਿੰਘ ਸਿੰਘਣੀਆਂ, ਗੁਰੂ ਕੇ ਸਿੱਖ ਅਨੇਕਾਂ ਸ਼ਹੀਦ ਹੋ ਗਏ। ਮੈਂ ਸਵਾਲ ਕਰਦਾ ਕਿ ਉਹ ਸਾਰਾ ਕੁਝ ਚੰਡੀ ਖੁਸ਼ ਕਰਨ ਵਾਸਤੇ ਕੀਤਾ ਹੈ ਗੁਰੂ ਸਾਹਿਬ ਨੇ? ਮਹਾਰਾਜ ਨੇ ਆਪਦੇ ਪੁੱਤ ਵਾਰੇ ਸਿੱਖਾਂ ਬਦਲੇ। ਉਹ ਗੱਲ ਵੱਖਰੀ ਵੀ ਅੱਜ ਅਸੀਂ ਨਮਕ ਹਰਾਮੀ ਕਰਕੇ ਤੇ ਗੁਰੂ ਨੂੰ ਭੁੱਲ ਗਏ ਆ। ਗੁਰੂ ਨੂੰ ਭੁੱਲ ਕੇ ਜਾ ਕੇ ਡੇਰੇਦਾਰਾਂ ਦੇ, ਰਾਧਾ ਸੁਆਮੀਆਂ ਦੇ ਜਾ ਕੇ ਪੈਰਾਂ 'ਚ ਬਹਿ ਕੇ, ਜਾ ਕੇ ਨਕੋਦਰ ਵਾਲੇ ਬੀੜੀ ਫੂਕ ਦੇ ਪੈਰਾਂ 'ਚ ਬਹਿ ਗਏ, ਉਹ ਗੱਲ ਵੱਖਰੀ ਆ। ਪਰ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਡੇ ਬਦਲੇ ਪੁੱਤ ਵਾਰੇ ਸੀ, ਤਾਂ ਸਵਾਲ ਕਰਦਾ ਕਿ ਉਹ ਪੁੱਤ ਕਲਗੀਆਂ ਵਾਲਿਆਂ ਨੇ ਚੰਡੀ ਖੁਸ਼ ਕਰਨ ਵਾਸਤੇ ਵਾਰੇ ਸੀ? ਫਿਰ ਗੱਲ ਕੀ ਕੀਤੀ ਗਈ? ਆਂਦੇ ਵੀ ਮਹਾਰਾਜ ਨੇ ਜਦੋਂ ਪਿਛਲੇ ਜਨਮ ਦੇ ਵਿੱਚ ਚੰਡੀ ਪ੍ਰਗਟ ਕੀਤੀ। ਹੁਣ ਇੱਥੇ ਗੱਲ ਕੀਤੀ ਪਿਛਲਾ ਜਨਮ। ਹੁਣ ਜਨਮ ਮਰਨ ਦੇ ਗੇੜ ਦੇ ਵਿੱਚ ਮੇਰੇ ਵਰਗਾ ਪਾਪੀ ਬੰਦਾ ਆਵੇ, ਗੱਲ ਮੰਨਣ ਚ ਆਉਂਦੀ ਹੈ। ਕੋਈ ਆਮ ਸਾਡੇ ਵਰਗਾ ਬੰਦਾ, ਸਧਾਰਨ ਬੰਦਾ ਜਨਮ ਮਰਨ ਦੇ ਗੇੜ 'ਚ ਆਵੇ, ਗੱਲ ਮੰਨਣ ਚ ਆਉਂਦੀ ਹੈ, ਕਿਉਂਕਿ ਅਸੀਂ ਬਹੁਤ ਪਾਪੀ ਬੰਦੇ ਹਾਂ, ਅਸੀਂ ਆਮ ਬੰਦੇ ਹਾਂ, ਅਸੀਂ ਜਨਮ ਮਰਨ ਦੇ ਗੇੜ ਦੇ ਵਿੱਚ ਆਉਂਦੇ ਹਾਂ। ਪਰ ਗੁਰੂ ਵੀ ਆਪਣੇ ਵਰਗਾ ਕਰਤਾ ਹੈ ਵੀ ਗੁਰੂ ਵੀ ਪਿਛਲੇ ਜਨਮ ਦੇ ਵਿੱਚ, ਮਹਾਰਾਜ ਦੀ ਬਾਣੀ ਦਾ ਵਾਕ ਆ, ਮਹਾਰਾਜ ਕਹਿੰਦਾ ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ।
ਮੈਂ ਕੋਲੋਂ ਨਹੀਂ ਕਹਿ ਰਿਹਾ, ਮਹਾਰਾਜ ਦੀ ਬਾਣੀ 'ਚ ਲਿਖਿਆ ਵਾ। ਮਹਾਰਾਜ ਦੀ ਬਾਣੀ ਕਹਿੰਦੀ ਉਹ ਮੁਖ ਸੜ ਜਾਵੇ, ਉਹ ਮੂੰਹ ਸੜ ਜਾਵੇ, ਜਿਹੜੇ ਮੂੰਹ 'ਚੋਂ ਇਹ ਬੋਲ ਨਿਕਲੇ ਵੀ ਠਾਕੁਰ ਜੋਨੀ, ਭਾਵ ਕਿ ਠਾਕੁਰ ਸਾਡਾ ਗੁਰੂ ਜੂਨਾਂ ਚ ਆਉਂਦਾ ਵਾ। ਇਹ ਮੈਂ ਨਹੀਂ ਕਹਿ ਰਿਹਾ, ਨਾ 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 ਨਾ, ਬਾਣੀ ਕਹਿ ਰਹੀ ਹੈ। ਹੁਣ ਜੇ ਇਸ ਦਲੀਲ ਦਾ ਜਵਾਬ ਬਾਣੀ ਦੇ ਵਿੱਚੋਂ ਹੈਗਾ ਤੇ ਦੇ ਦਿਓ ਭਾਈ, ਸ਼ਾਇਦ ਅਸੀਂ ਝੂਠੇ ਹੋਈਏ। ਪਰ ਮੈਂ ਉਸ ਪ੍ਰਚਾਰਕ ਨੂੰ ਕਦੀ ਨਹੀਂ ਸੁਣਿਆ, ਸੱਚ ਦੱਸਾਂ ਦਿਲ ਦੀ ਗੱਲ, ਸਾਰੇ ਦੇ ਸਾਰੇ ਦੀਵਾਨ ਉਸ ਪ੍ਰਚਾਰਕ ਦੇ ਸੁਣ ਲਏ, ਕਦੀ ਉਸ ਪ੍ਰਚਾਰਕ ਨੇ ਇਹ ਗੱਲ ਨਹੀਂ ਗਿਆਨੀ ਜੀ ਨੇ ਕਹੀ ਵੀ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਆਹ ਵਾ। ਬਸ ਇੱਕੋ ਗੱਲ ਤੇ ਜ਼ੋਰ ਲੱਗਾ ਵੀ ਦੇਵੀਆਂ ਪ੍ਰਮੋਟ ਕਰ ਲਈਏ। ਉਹ ਪ੍ਰਚਾਰਕ ਤੁਹਾਨੂੰ ਪਤਾ ਵੀ ਪਿਛਲੇ 1-2 ਸਾਲ ਪਹਿਲਾਂ, ਚਲੋ ਗੱਲ ਤੇ ਪੁਰਾਣੀ ਹੋ ਗਈ ਆ, ਪਰ ਆਪਾਂ ਗੱਲ ਨੂੰ ਪੁਰਾਣੀ ਨਹੀਂ ਹੋਣ ਦੇਣਾ, ਆਪਾਂ ਅੱਜ ਫੇਰ ਤਾਜ਼ੀ ਕਰ ਦੇਣੀ ਹੈ। ਉਹ ਕੀ ਹੋਇਆ ਵੀ ਉਹ ਪ੍ਰਚਾਰਕ ਸੰਤ ਪ੍ਰੇਮਾਨੰਦ ਜੀ ਆ, ਬਾਬਾ ਜੀ ਵਰਿੰਦਾਵਨ ਵਾਲੇ, ਉਹਨਾਂ ਦੇ ਕੋਲ ਗਏ। ਉਹਨਾਂ ਦੇ ਕੋਲ ਜਾ ਕੇ ਪੈਰਾਂ 'ਚ ਬੈਠੇ, ਉਹਨਾਂ ਦੇ ਭੁੰਜੇ ਬੈਠੇ। ਹੁਣ ਕੀ ਹੁੰਦਾ ਵਾ, ਜਦੋਂ ਤੇ ਉਹਨਾਂ ਦਾ ਆਪਣੀ ਕੈਟਾਗਰੀ ਦਾ ਬੰਦਾ ਆਵੇ ਕੋਈ, ਉਹ ਬਰਾਬਰ ਬਹਾਉਂਦੇ ਆ। ਲੇਕਿਨ ਜਦੋਂ ਸਾਡੇ ਆਪਣੇ ਪ੍ਰਚਾਰਕ ਗਏ ਤੇ ਉਹਨਾਂ ਨੇ ਪੈਰਾਂ 'ਚ ਬਹਾਇਆ, ਥੱਲੇ ਨੀਚੇ ਬਹਾਇਆ ਉਹਨਾਂ ਨੇ। ਤੇ ਉਦੋਂ ਦਿਨ ਕਿਹੜੇ ਸੀ? ਜਿੱਦਣ ਗੁਰੂ ਦੇ ਪੁੱਤਰ ਸ਼ਹਾਦਤਾਂ ਦੇ ਰਹੇ ਸੀ, ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਉਸ ਦਿਨ ਸਾਡੇ ਪ੍ਰਚਾਰਕ ਉਹਨਾਂ ਦੇ ਜਾ ਕੇ ਪੈਰਾਂ 'ਚ ਬਹਿ ਕੇ ਕੀ ਕਹਿੰਦੇ ਆ, ਮਹਾਰਾਜ ਮਿਹਰ ਕਰੋ, ਸਾਡਾ ਬਾਣੀ 'ਚ ਮਨ ਨਹੀਂ ਟਿਕਦਾ। ਇਹ ਕਿਹਨਾਂ ਦੀ ਸਟੇਟਮੈਂਟ ਸੀ? ਨਾਂ ਲੈਣ ਦੀ ਮੈਨੂੰ ਲੋੜ ਨਹੀਂ। ਕੀ ਕਿਹਾ? ਮਹਾਰਾਜ ਸਾਡਾ ਬਾਣੀ 'ਚ ਮਨ ਨਹੀਂ ਟਿਕਦਾ। ਉਹ ਹੱਦ ਹੋ ਗਈ, ਜਿਹੜੇ ਪ੍ਰਚਾਰਕ ਦਾ ਬਾਣੀ 'ਚ ਹੀ ਮਨ ਨਹੀਂ ਟਿਕਦਾ, ਸੰਗਤਾਂ ਦਾ ਮਨ ਕਿਵੇਂ ਉਹ ਟਿਕਾ ਦੂਗਾ? ਸੰਗਤਾਂ ਨੂੰ ਕਿਵੇਂ ਗੁਰੂ ਨਾਲ ਜੋੜ ਲੂਗਾ ਜਿਹਦਾ ਆਪ ਹੀ ਬਾਣੀ 'ਚ ਮਨ ਨਹੀਂ ਟਿਕਦਾ? ਕਵੇ ਦੂਜਿਆਂ ਨੂੰ ਸੰਗਤ ਜੀ ਬਾਣੀ ਪੜ੍ਹੋ, ਕੋਈ ਸੰਗਤ 'ਚ ਉੱਠ ਕੇ ਸਵਾਲ ਕਰੇ ਗਿਆਨੀ ਜੀ ਅਵਰ ਉਪਦੇਸੇ ਆਪ ਨਾ ਕਰੇ ਆਵਤ ਜਾਵਤ ਜਨਮੇ ਮਰੇ। ਭਾਵ ਸਾਨੂੰ ਤਾਂ ਕਹਿ ਰਹੇ ਜੇ ਬਾਣੀ ਪੜ੍ਹੋ, ਤੁਹਾਡਾ ਤੇ ਆਪਣਾ ਬਾਣੀ 'ਚ ਮਨ ਨਹੀਂ ਟਿਕਦਾ। ਕੋਈ ਸਵਾਲ ਕਰ ਲੇ, ਉਹਨਾਂ ਦੇ ਕੋਲ ਜਵਾਬ ਹੈ ਕੋਈ? ਕੋਈ ਜਵਾਬ ਨਹੀਂ। ਇੱਕੋ ਜਵਾਬ ਹੈ, ਬਸ ਡਾਂਗ ਕੱਢ ਲਿਆਓ ਅਗਲੇ ਦੁਆਲੇ। ਇੱਕੋ ਜਵਾਬ ਆ ਜੀ, ਡਾਂਗ ਕੱਢ ਲਿਆਓ, ਗੁੰਡਾਗਰਦੀ ਕਰੋ, ਇਹੋ ਜਵਾਬ ਆ। ਬਾਣੀ 'ਚ ਜਵਾਬ ਕੋਈ ਨਹੀਂ। ਫਿਰ ਪ੍ਰੇਮਾਨੰਦ ਜੀ, ਚਲੋ ਆਪਾਂ ਵਿਸ਼ੇ ਵੱਲ ਆਈਏ, ਪ੍ਰੇਮਾਨੰਦ ਜੀ ਦੇ ਕੋਲ ਬੈਠੇ, ਅਈਓ ਕਿਤੇ ਲੋਕਾਂ ਦੇ ਘਰ ਜਾਣ ਤੇ ਆਪ ਲੋਕੀ ਇਹਨਾਂ ਨੂੰ ਪਾਤਸ਼ਾਹ ਪਾਤਸ਼ਾਹ ਕਰਕੇ ਤੇ ਉੱਚੇ ਥਾਂ ਤੇ ਬਹਾਉਂਦੇ ਆ, ਤੇ ਸਾਡੇ ਲੋਕ ਥੱਲੇ ਬਹਿੰਦੇ ਆ। ਇਹਨਾਂ ਨੂੰ ਬੈੱਡ ਤੇ ਵੱਖਰੀ ਸਪੈਸ਼ਲ ਚਾਦਰ ਵਿਛਾ ਕੇ ਬਹਾਉਂਦੇ ਇਹਨਾਂ ਨੂੰ। ਤੇ ਜਦੋਂ ਉੱਥੇ ਪ੍ਰੇਮਾਨੰਦ ਜੀ ਦੇ ਕੋਲ ਵਰਿੰਦਾਵਨ ਗਏ, ਉਹਨਾਂ ਨੇ ਭੁੰਜੇ ਬਹਾਏ। ਲੋਕਾਂ ਨੇ ਕਿਤੇ ਪਾਣੀ ਦਾ ਗਲਾਸ, ਕਿਸੇ ਬੀਬੀ ਪਾਣੀ ਦਾ ਗਲਾਸ ਲਾਈ ਨਾ, ਉਹ ਬੀਬੀ ਨਾ ਨਾ, ਇਹ ਮਹਾਂਪੁਰਖ ਏਦਾਂ ਥੋੜ੍ਹੀ ਪਾਣੀ ਪੀਂਦੇ ਆ, ਇਹਨਾਂ ਨੂੰ ਸਰਬ ਲਓ ਤੇ ਬਾਟੇ 'ਚ ਪਾਣੀ ਪਿਆਓ। ਤੇ ਜਦੋਂ ਪ੍ਰੇਮਾਨੰਦ ਦੇ ਜਾ ਕੇ ਪੈਰਾਂ ਦੇ ਵਿੱਚ ਬੈਠੇ, ਉਹਨਾਂ ਨੇ ਉਹ ਜਿਹੜੇ ਹੁੰਦਾ ਨਾ ਉਹ ਗਲਾਸ ਹੁੰਦੇ ਆ, ਉਹ ਐਂ ਖੋਲ੍ਹ ਕੇ ਜਿਹੜੀ ਉਤੋਂ ਆ ਛਿੱਲ ਜਿਹੀ ਲਾਈ ਦੀ ਜਿਹਦੀ ਪਹਿਲਾਂ, ਤੇ ਫੇਰ ਮੂੰਹ ਨੂੰ ਲਾਈਦਾ ਵਾ। ਉਹਨਾਂ ਨੇ ਉਹ ਗਲਾਸ ਲਿਆ ਕੇ 2-2 ਰੁਪਈਆਂ ਵਾਲੇ ਪਾਣੀ ਦੇ ਦਿੱਤੇ, ਤੇ ਗਿਆਨੀ ਜੀ ਹਣੀ ਉਹ ਖੋਲ੍ਹ ਕੇ ਗੜਕ ਗਏ। ਆਖੋ ਸਤਨਾਮ ਸ਼੍ਰੀ, ਉਹ ਖੋਲ੍ਹ ਕੇ ਗੜਕ ਗਏ।
ਤਾਂ ਸਵਾਲ ਕਰਦਾ, ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਜਾਣ ਉਦੋਂ ਲੋਕ ਥੱਲੇ ਬਹਿੰਦੇ ਆ ਤੇ ਕੋਈ ਕਹਿ ਦੇਣਾ ਇਹ ਬਰਾਬਰ, ਇਹ ਬਜ਼ੁਰਗ ਆ, ਤੁਹਾਡੇ ਬਰਾਬਰ ਬੈੱਡ ਤੇ ਬਹਾ ਦਈਏ, ਤੇ ਉਦੋਂ ਭਾਈ ਸਾਹਿਬ ਨੂੰ ਕਹਿ ਦੇ ਦਿੰਦੇ ਬਹਾ ਦਿਓ। ਪਰ ਭਾਈ ਸਾਹਿਬ ਹੁਣੀ ਅੰਦਰ ਹੀ ਅੰਦਰ ਮਨ ਦੇ ਵਿੱਚ ਨਾ ਉਹਨਾਂ ਦੇ ਐ ਬਾਲੇ ਵੱਜਣ ਹੁੰਦੇ ਵੀ ਮੇਰੇ ਬਰਾਬਰ, ਯਾਰ ਮੇਰੇ ਬਰਾਬਰ, ਮੈਂ ਐਡਾ ਨਾਮੀ ਪ੍ਰਚਾਰਕ, ਮੇਰੇ ਬਰਾਬਰ ਬਵੇ ਕੋਈ। ਉਹਨਾਂ ਦੇ ਅੰਦਰ ਹਉਮੈ ਬਾਲੇ ਮਾਰਨ ਡਈ ਹੁੰਦੀ ਹੈ। ਪਰ ਉੱਥੇ ਜਾ ਕੇ ਭੁੰਜੇ ਭਾਏ ਅਗਲੇ। ਤੇ ਕਮਾਲ ਦੀ ਗੱਲ, ਜਦੋਂ ਉਹਨਾਂ ਦੇ ਆਪਣਾ ਕੈਟਾਗਰੀ ਦੇ ਬੰਦੇ ਆਉਣ, ਮੋਹਨ ਭਾਗਵਤ RSS ਦਾ ਮੁਖੀ ਆਇਆ, ਉਹਨਾਂ ਬਰਾਬਰ ਕੁਰਸੀ ਲਵਾਈ, ਸਾਡੇ ਵਾਲੇ ਗਏ ਥੱਲੇ ਬੈਠੇ। ਕਮਾਲ ਦੀ ਗੱਲ, ਜਦੋਂ ਸਾਡੇ ਵਾਲੇ ਜਾਣ, ਸਾਡੇ ਵਾਲੇ ਥੱਲੇ ਬਹਿ ਕੇ ਉਹ ਪ੍ਰੇਮਾਨੰਦ ਉੱਤੇ ਜੈਕਾਰਾ ਲਾ ਦਿੰਦੇ ਆ ਤੇ ਸਾਡੇ ਵਾਲੇ ਥੱਲੇ ਰਾਧੇ ਰਾਧੇ ਕਰ ਲਾਤੇ ਉਹਨਾਂ ਨੇ। ਕਹਿਣਗੇ ਕੀ, ਉਹ ਜੀ ਬਾਣੀ ਦਾ ਬੜਾ ਪ੍ਰਚਾਰ ਕਰਦੇ ਆ, ਉਹ ਜੀ ਸਿੱਖੀ ਨੂੰ ਬੜਾ ਪ੍ਰਮੋਟ ਕਰਨ ਡਏ ਆ। ਉਹ ਭਲਿਓ, ਉਹ ਹਿੰਦੂਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਨਹੀਂ ਕਰ ਰਹੇ, ਉਹ ਸਿੱਖਾਂ ਦੇ ਵਿੱਚ ਸਨਾਤਨ ਦਾ ਹਿੰਦੂਇਜ਼ਮ ਦਾ ਪ੍ਰਚਾਰ ਕਰ ਰਹੇ ਆ। ਮੰਨੋ ਜਾਂ ਨਾ ਮੰਨੋ, ਸਿੱਖਾਂ ਨੂੰ ਆਪਣੇ ਵੱਲ ਖਿੱਚ ਰਹੇ ਆ ਮਿੱਠੀ ਗੋਲੀ ਪਾ ਕੇ, ਗੁਰੂਆਂ ਦੀਆਂ ਮਨਘੜਤ ਫੋਟੋਆਂ ਤੇ ਟਿੱਕੇ ਲਾ ਕੇ, ਕਰਮਕਾਂਡ ਕਰਕੇ ਸਿੱਖਾਂ ਨੂੰ ਆਪਣੇ ਵੱਲ ਖਿੱਚ ਰਹੇ ਆ। ਕਮਾਲ ਦੀ ਗੱਲ, ਕਦੀ ਪ੍ਰੇਮਾਨੰਦ ਜੀ ਹੁਣੀ ਚੱਲ ਕੇ ਆਪ ਕਦੀ ਫਤਿਹਗੜ੍ਹ ਸਾਹਿਬ ਆਏ? ਇੰਨੇ ਸ਼ਹੀਦੀ ਦਿਹਾੜੇ ਚੱਲੇ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਇਹਨਾਂ ਬਦਲੇ ਪ੍ਰੇਮਾਨੰਦ ਜੀ ਹੋਣਾਂ ਦਾ ਧਰਮ ਜੇ ਪ੍ਰਫੁੱਲਤ ਆ, ਇਹਨਾਂ ਦੇ ਬਦਲੇ ਜਿਹੜੇ ਨੌਵੇਂ ਪਾਤਸ਼ਾਹ ਨੇ ਆਪਣਾ ਸੀਸ ਕੁਰਬਾਨ ਕੀਤਾ, ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ, ਕਦੀ ਇਹ ਪ੍ਰੇਮਾਨੰਦ ਜੀ ਉਸ ਗੁਰੂ ਦੇ ਸ਼ਹਾਦਤ ਵਾਲੇ ਸਥਾਨ ਤੇ ਕਦੀ ਸੀਸਗੰਜ ਸਾਹਿਬ ਮੱਥਾ ਟੇਕਣ ਆਏ? ਆਏ ਹੋਣ, ਮੈਨੂੰ ਲਿੰਕ ਭੇਜ ਦਿਓ, WhatsApp ਤੇ ਭੇਜ ਦਿਓ, ਜਿੱਦਾਂ ਵੀ ਭੇਜ ਦਿਓ, ਅਸੀਂ ਮਾਫੀ ਮੰਗ ਲਾਂਗੇ ਆਏ ਹੋਣ ਤੇ। ਰਕਾਬਗੰਜ ਸਾਹਿਬ ਆਏ ਹੋਣ ਕਦੀ ਨਹੀਂ, ਗੁਰੂ ਕਾ ਤਾਲ ਆਗਰੇ ਆਏ ਹੋਣ ਕਦੀ ਨਹੀਂ, ਅਨੰਦਪੁਰ ਸਾਹਿਬ ਆਏ ਹੋਣ ਕਦੀ ਨਹੀਂ, ਫਤਿਹਗੜ੍ਹ ਸਾਹਿਬ ਆਏ ਹੋਣ ਕਦੀ ਨਹੀਂ। ਆਏ ਹੋਣ ਤੇ ਲਿੰਕ ਭੇਜ ਦਿਓ, ਮਾਫੀ ਮੰਗ ਲਾਂਗੇ। ਇੱਕ ਬਿਆਸ ਡੇਰੇ ਦਾ ਸਮਰਥਕ, ਉਹਨਾਂ ਨੇ ਪੁੱਛਿਆ, ਆਂਦੇ ਵੀ ਤੁਸੀਂ ਕਦੀ ਉੱਥੇ ਨਹੀਂ ਆਏ ਪੰਜਾਬ ਫਤਿਹਗੜ੍ਹ ਸਾਹਿਬ? ਹੈ ਤੇ ਉਹ ਡੇਰੇ ਬਿਆਸ ਦਾ ਪ੍ਰੇਮੀ ਸੀ। ਆਂਦਾ ਤੁਸੀਂ ਕਦੀ ਉੱਥੇ ਨਹੀਂ ਆਏ? ਤੇ ਪ੍ਰੇਮਾਨੰਦ ਜੀ ਨੇ ਉੱਤਰ ਦਿੱਤਾ, ਉਹ ਆਂਦੇ ਵੀ ਅਸੀਂ ਕਦੀ ਵਰਿੰਦਾਵਨ ਛੱਡ ਕੇ ਗਏ ਹੀ ਨਹੀਂ ਗੇ। ਉਹ ਲਾਹਨਤ ਕਿ ਉਹ ਸਿੱਖੋ, ਤੁਹਾਨੂੰ ਸਵਾਲ ਕਰਦਾ ਵਾਂ, ਤੁਹਾਡੇ ਅੰਦਰ ਕੀ ਅਣਖ ਹੈਗੀ ਵੀ ਤੁਸੀਂ ਵੀ ਆਪਣਾ ਫਤਿਹਗੜ੍ਹ ਛੱਡ ਕੇ, ਆਪਣੇ ਦੇਸ਼ ਛੱਡ ਕੇ, ਕੌਮ ਛੱਡ ਕੇ ਤੁਸੀਂ ਵੀ ਉਹਨਾਂ ਦੇ ਪੈਰਾਂ 'ਚ ਬਹਿਣ ਜਾਂਦੇ? ਕਿ ਤੁਹਾਡੇ ਅੰਦਰ ਅਣਖ ਹੈਗੀ? ਉਹਨਾਂ ਨੇ ਪੈਂਦੇ ਛੱਟੇ ਗੱਲ ਇਹ ਕਹੀ ਪ੍ਰੇਮਾਨੰਦ ਜੀ ਨੇ, ਉਹ ਆਂਦੇ ਵੀ ਅਸੀਂ ਆਪਣਾ ਵਰਿੰਦਾਵਨ ਛੱਡ ਕੇ ਕਿਤੇ ਨਹੀਂ ਜਾਂਦੇ। ਤੇ ਖਾਸ ਕਰਕੇ ਜਿਹੜੇ ਮੈਂ ਪ੍ਰਚਾਰਕ ਦੀ ਗੱਲ ਕਰਦਾ, ਜਿਹੜਾ ਚੰਡੀਆਂ ਪ੍ਰਗਟ ਕਰਦਾ ਪ੍ਰਚਾਰਕ ਸਾਡਾ, ਉਹਦੀ ਗੱਲ ਕਰਾਂ।
ਉਹ ਪ੍ਰਚਾਰਕ ਵੇਖੋ ਕਦੀ ਨੀਲਧਾਰੀਆਂ ਦੇ ਕੋਲ ਜਾ ਕੇ ਲਿਫਾਫੇ ਲਊਗਾ, ਕਦੀ ਨਾਮਧਾਰੀਆਂ ਦੇ ਕੋਲ ਜਾ ਕੇ, ਨਾਮਧਾਰੀਆਂ ਕੋਲ ਚਲ ਗਿਆ ਇੱਦਾਂ, ਸਾਡਾ ਨਾਮਧਾਰੀ ਪੰਥ, ਸਾਡਾ ਨਾਮਧਾਰੀ ਪੰਥ, ਇੱਦਾਂ ਸਿਫਤਾਂ ਕਰਨਗੇ। ਆਂਦੇ ਸਾਡੇ ਨਾਮਧਾਰੀ ਪੰਥ ਆ ਨਾ ਜਿਹੜਾ, ਇਹਨਾਂ ਦੇ ਕੋਲ ਕੀਰਤਨ ਦੀ ਸ਼ੈਲੀ ਬੜੀ ਸੋਹਣੀ ਆ। ਉਹ ਸਿਰ 'ਚ ਮਾਰਨੀ ਕੀਰਤਨ ਦੀ ਇਹੋ ਜਿਹੀ ਸ਼ੈਲੀ। ਕੀਰਤਨ ਹੈ ਕਿਹਦੇ ਵਾਸਤੇ ਆ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਾਸਤੇ। ਪੁੱਛੋ ਜਿਨ੍ਹਾਂ ਦੇ ਕੋਲ ਗਿਆਨੀ ਜੀ ਤੁਸੀਂ ਜਾ ਕੇ ਲਿਫਾਫੇ ਲੈਂਦੇ ਪਏ ਜੇ, ਪੁੱਛੋ ਗਿਆਨੀ ਜੀ ਕੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ? ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਆਪਣੇ ਆਸਣ ਲਾਉਂਦੇ ਹੋ? ਕਦੀ ਜ਼ਬਾਨ ਖੋਲੋਗੇ ਉਹਨਾਂ ਬਾਰੇ? ਅਸੀਂ ਨਿੱਤ ਬੋਲਦੇ ਆ। ਨੀਲਧਾਰੀਆਂ ਵਾਲੇ ਜਿਨ੍ਹਾਂ ਨੇ ਸ਼੍ਰੀ ਸਾਹਿਬ ਪਵਾ ਕੇ ਡਾਂਸਰਾਂ ਨਚਾਈਆਂ ਤੇ ਆਪ ਨੀਲਧਾਰੀ ਬਾਬਾ ਸਤਨਾਮ ਸਿੰਘ ਉੱਚੇ ਥਾਂ ਤੇ ਬੈਠਾ ਸੀ। ਗਿਆਨੀ ਜੀ ਨੱਕ ਨਹੀਂ ਡੋਬ ਲੈਣਾ ਚਾਹੀਦਾ ਤੁਹਾਨੂੰ ਵੀ ਜਾ ਕੇ ਉਹਨਾਂ ਦੇ ਕੋਲ ਯਾਰ ਤੁਸੀਂ ਲਿਫਾਫੇ ਲੈ ਰਹੇ ਜੇ ਨੀਲਧਾਰੀਆਂ ਕੋਲ। ਨਾਮਧਾਰੀਏ ਗੁਰੂ ਗ੍ਰੰਥ ਸਾਹਿਬ ਸਿੱਖੀ ਦੀਆਂ ਕਿੰਨਾ ਜੜ੍ਹੀਂ ਤੇਲ ਦੇ ਰਹੇ ਆ। ਉੱਥੇ ਰਾਮ ਮੰਦਿਰ ਬਣਿਆ ਅਯੋਧਿਆ ਦੇ ਵਿੱਚ, ਸਾਰੇ ਨਾਮਧਾਰੀਆਂ ਨੇ ਇਹ ਬਿਆਨ ਦਿੱਤਾ, ਹਮੇਂ ਹਿੰਦੂਆਂ ਕੇ ਸਾਥ ਰਹਿਣਾ ਹੈ, ਹਮ ਹਿੰਦੂ ਹੈ। ਆਂਦਾ ਹਮਾਰਾ ਵੰਸ਼ ਸ਼੍ਰੀ ਰਾਮਚੰਦਰ ਜੀ ਸਹੀ ਹੈ। ਮੈਂ ਪੁੱਛਦਾ ਗਿਆਨੀ ਜੀ ਤੁਹਾਡੀ ਜ਼ਮੀਰ ਮਰ ਗਈ ਹੈ? ਜਾ ਕੇ ਉਹਨਾਂ ਦੇ ਕੋਲ ਲਿਫਾਫੇ ਲੈਂਦੇ ਪਏ ਜੇ। ਉਹ ਆਂਦਾ ਹਮ ਹਿੰਦੂਆਂ ਕੇ ਸਾਥ ਰਹਿਣਾ, ਹਮ ਹਿੰਦੂ ਹੈ। ਉਹ ਭਾਈ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਅਸੀਂ ਹਿੰਦੂ ਨਹੀਂ ਆ, ਅਸੀਂ ਮੁਸਲਮਾਨ ਨਹੀਂ ਆ, ਵੀ ਆਰ ਡਿਫਰੈਂਟ, ਸਿੱਖ ਵੱਖਰੀ ਕੌਮ ਆ। ਤੇ ਪਰ ਸਾਡੇ ਇਹ ਨਾਮੀ ਪ੍ਰਚਾਰਕ ਜਾ ਕੇ ਉਹਨਾਂ ਕੋਲ ਲਿਫਾਫੇ ਲੈਂਦੇ ਪਏ ਨਾਮਧਾਰੀਆਂ ਕੋਲ। ਪੁੱਛੋ ਜਿਨ੍ਹਾਂ ਕੋਲ ਲਿਫਾਫੇ ਲੈਂਦੇ ਪਏ ਸਿੱਖੀ ਨੇ ਕਿੰਨੇ ਜੜ੍ਹੀਂ ਤੇਲ ਦਿੱਤਾ ਵਾ। ਇਹ ਛੋਟੀ ਗੱਲ ਨਹੀਂ ਹੁੰਦੀ ਵੀ ਗੁਰੂ ਗ੍ਰੰਥ ਸਾਹਿਬ ਦੀ ਗੁਰਤਾ ਗੱਦੀ ਰਿਜੈਕਟ ਕਰਕੇ ਆਖਣਾ ਵੀ ਗੁਰੂ ਗ੍ਰੰਥ ਸਾਹਿਬ ਨਹੀਂ ਗੁਰੂ, ਗੁਰੂ ਹੀ ਅਸੀਂ ਆ। ਇਹ ਛੋਟੀ ਗੱਲ ਨਹੀਂ ਹੁੰਦੀ। ਸਾਡੇ ਇਹ ਪ੍ਰਚਾਰਕ ਗੁਰੂਆਂ ਉਹਨਾਂ ਦੇ ਕੋਲ ਵੀ ਜਾ ਕੇ ਲਿਫਾਫੇ ਲੈਂਦੇ ਰਹੇ ਸਾਡੇ ਪ੍ਰਚਾਰਕ, ਜਿਹੜੇ ਸਾਫ਼ ਕਹਿੰਦੇ ਰਹੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ, ਗੁਰੂ ਅਸੀਂ ਆ। ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ 'ਚ ਲਾਵਾਂ ਨਾ ਲੈਣ, ਲਾਵਾਂ ਅੱਗ ਦੇ ਘੇਰੇ ਘੇਰੇ ਲੈਣ, ਸਾਡੇ ਇਹ ਪ੍ਰਚਾਰਕ ਉਹਨਾਂ ਕੋਲ ਲਿਫਾਫੇ ਲੈਂਦੇ ਆ। ਕੋਈ ਸ਼ਰਮ ਹੈ? ਕੋਈ ਹੈ ਸ਼ਰਮ? ਫਿਰ ਦੂਜੀ ਗੱਲ, RSS ਦੇ ਸਮਾਗਮਾਂ 'ਚ ਉਹ ਪ੍ਰਚਾਰਕ ਉਹ ਗਿਆਨੀ ਜੀ ਜਾਂਦੇ ਆ, ਭਾਈ ਸਾਹਿਬ ਜਾਂਦੇ ਆ, ਕੋਈ ਹੈ ਪੁੱਛਣ ਵਾਲਾ? ਪਰ ਨਹੀਂ ਜੀ ਨਹੀਂ, ਸਾਰੇ ਇਦਾਂ ਹੀ ਬਾਣਾ ਵੇਖ ਕੇ ਤਾਂ ਐਂ ਲੱਗਣਾ ਵੀ ਸਾਰੀ ਸਿੱਖੀ ਸਾਂਭੀ ਇਹ ਫਿਰਦਾ ਆ, ਪਰ ਲੱਗਦਾ ਨਹੀਂ ਵੀ ਅੰਦਰ ਅੰਦਰ ਸਿੱਖੀ ਦੀ ਜੜ੍ਹੀਂ ਤੇਲ ਕਿੰਨਾ ਦਿੱਤਾ ਇਹਨਾਂ ਨੇ, ਇਹੋ ਜਿਹੇ ਪ੍ਰਚਾਰਕਾਂ ਨੇ। ਜਦੋਂ ਮੇਰੇ ਵਰਗਾ ਪ੍ਰਚਾਰਕ ਕੋਈ ਬੋਲੇ ਤੇ ਗਾੜੀਓਂ ਜਵਾਬ ਨਹੀਂ ਇੱਕ ਸਵਾਲ ਦਾ ਹੈਗਾ, ਹਾਏ ਸਿੰਘਾਂ ਨੂੰ ਮਾੜਾ ਬੋਲਤਾ, ਹਾਏ ਸਿੰਘਾਂ ਨੂੰ ਮਾੜਾ ਬੋਲਤਾ। ਕੀ ਮਾੜਾ ਬੋਲਿਆ ਵਾ? ਕੀ ਮਾੜਾ ਬੋਲਿਆ ਦੱਸ ਦੋ ਮੈਨੂੰ, ਜੋ ਹਕੀਕਤ ਹੈ ਉਹ ਦੱਸਿਆ ਵਾ, ਮਾੜਾ ਕੀ ਬੋਲਿਆ? ਇੱਕ ਚੈਲੰਜ ਉਸ ਪ੍ਰਚਾਰਕ ਨੂੰ ਮੈਂ ਗੁਰੂ ਦੀ ਹਜ਼ੂਰੀ 'ਚ ਕਰਦਾ ਵਾਂ, ਜਿਹੜੇ RSS ਦੇ ਕੋਲੋਂ ਲਿਫਾਫੇ ਲੈਂਦੇ ਆ ਪ੍ਰਚਾਰਕ, ਇਸ ਪ੍ਰਚਾਰਕ ਨੂੰ ਮੈਂ ਭਗਤ ਨਾਮਦੇਵ ਜੀ ਦਾ ਇੱਕ ਸ਼ਬਦ ਦਿੰਦਾ ਵਾਂ, ਲੱਖ ਰੁਪਈਆ ਮੈਂ ਆਪਦੀ ਜੇਬ ਚੋਂ ਦੇਵਾਂਗਾ, ਇਸ ਸ਼ਬਦ ਦੀ ਵਿਆਖਿਆ ਕਰਕੇ ਵਿਖਾ ਦੇਣ। ਕਿਹੜਾ ਸ਼ਬਦ? ਭਗਤ ਨਾਮਦੇਵ ਜੀ ਦਾ। ਭਗਤ ਨਾਮਦੇਵ ਜੀ ਕਹਿੰਦੇ, ਆਜ ਨਾਮੇ ਬੀਠਲ ਦੇਖਿਆ, ਮੂਰਖ ਕੋ ਸਮਝਾਓ ਰੇ। ਰਹਾਉ। ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੇਕਰ ਠੇਂਗਾ ਤੰਗਰੀ ਤੋਰੀ ਲੰਘਤ ਲੰਘਤ ਜਾਤੀ ਥੀ। ਪਾਂਡੇ ਤੁਮਰਾ ਮਹਾਦੇਵ ਧੌਲੇ ਬਲਦ ਚੜ੍ਹਿਆ ਆਵਤ ਦੇਖਿਆ ਥਾ, ਮੋਦੀ ਕਾ ਘਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ। ਪਾਂਡੇ ਤੁਮਰਾ ਰਾਮਚੰਦ ਸੋਭੀ ਆਵਤ ਦੇਖਿਆ ਥਾ, ਰਾਵਣ ਸਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਵਾਂ ਤੇ ਗਿਆਨੀ ਸਿਆਣਾ, ਹਿੰਦੂ ਪੂਜੇ ਦੇਹੁਰਾ ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜਹ ਦੇਹੁਰਾ ਨਾਮ ਸੀਤ। ਇਸ ਪੰਕਤੀ ਦੀ, ਇਸ ਸ਼ਬਦ ਦੀ ਉਹ ਭਾਈ ਸਾਹਿਬ ਕਥਾ ਕਰਕੇ ਵਿਖਾ ਦੇਣ। ਕਰਨ ਕਥਾ? ਕਦੀ ਨਹੀਂ ਕਰਨਗੇ, ਮੈਨੂੰ ਪਤਾ ਨਹੀਂ ਕਰਨੀ ਹੁੰਦਾ। ਲੱਖ ਰੁਪਇਆ ਦੇਣ ਨੂੰ ਮੈਂ ਤਿਆਰ ਹਾਂ, ਪਰ ਨਹੀਂ ਕਰਨਗੇ ਉਹ। ਰੀਜਨ, ਕਾਰਨ, ਜੇ ਇਸ ਸ਼ਬਦ ਦੀ ਕਥਾ ਕਰਤੀ, ਜੇ ਇਸ ਸ਼ਬਦ ਦੀ ਕਥਾ ਕਰਤੀ ਤਾਂ ਜਿਹੜੇ ਮਗਰ ਆਕਾ ਬੈਠੇ ਆ, ਜਿਨ੍ਹਾਂ ਦੇ ਪਿੱਠ ਤੇ ਥਾਪੜਾ ਵਾ, ਕਿਹੜੇ ਆਕਾ? ਮੋਹਨ ਭਾਗਵਤ ਜੀ, RSS। ਪਤਾ ਵਾ ਜੇ ਇਹ ਸ਼ਬਦ ਦੀ ਵਿਆਖਿਆ ਕਰਤੀ, ਪਤਾ ਵੀ ਉਧਰੋਂ ਲਿਫਾਫਾ ਮਿਲਣ ਹਟ ਜਾਣਾ ਵਾ। ਹੋ ਭਾਈ, ਤੁਹਾਡੇ ਅਗਾੜੀ ਹੱਥ ਜੋੜ ਕੇ ਤਰਲਾ ਮਾਰਾਂ ਯਾਰ, RSS ਤੇ ਬਗਾਨੀ ਆ, ਉਹ ਤਾਂ ਸਿੱਖੀ ਦੇ ਵਿਰੋਧੀ ਆ। ਭਾਈ ਸਾਹਿਬ, ਤੁਸੀਂ ਤਾਂ ਜਨਮ ਸਿੱਖਾਂ ਦੇ ਘਰ ਲਿਆ ਕਿ ਨਹੀਂ? ਤੁਸੀਂ ਤਾਂ ਸਿੱਖਾਂ ਵਾਲੇ ਗ੍ਰੰਥ ਪੜ੍ਹੇ ਕਿ ਨਹੀਂ? ਤੁਸੀਂ ਸ਼ਰਮ ਕਰ ਲਓ। ਭਾਈ ਸਾਹਿਬ, ਤੁਸੀਂ ਤਾਂ ਸਿੱਖਾਂ ਦੇ ਘਰ ਜੰਮੇ ਕਿ ਨਹੀਂ? ਗਿਆਨੀ ਜੀ, ਤੁਸੀਂ ਸ਼ਰਮ ਕਰ ਲਓ। ਸੰਤ ਜਰਨੈਲ ਸਿੰਘ ਪਹਿਲੀ ਆਵਾਜ਼ ਉਹਨਾਂ ਨੇ ਇਹ ਉਠਾਈ, ਉਹ ਆਂਹਦੇ ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ। ਸਰੀਰ ਦੇ ਮਰਨ ਭਾਵ ਗੁਰੂਆਂ ਦੀਆਂ ਸ਼ਹਾਦਤਾਂ ਹੋਈਆਂ, ਗੁਰੂ ਦੇ ਪੁੱਤਰਾਂ ਦੀਆਂ ਸ਼ਹਾਦਤਾਂ ਹੋਈਆਂ, ਕੀ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਵੀ ਉਹ ਗੁਰੂ ਦੇ ਪੁੱਤਰ ਸ਼ਹੀਦ ਹੋ ਗਏ ਆ? ਉਹ ਸਰੀਰ ਜ਼ਰੂਰ ਉਹਨਾਂ ਨੇ ਸ਼ਹੀਦ ਕਰਤੇ, ਪਰ ਉਹਨਾਂ ਦਾ ਸਰੀਰ ਸ਼ਹੀਦ ਕੀਤੇ ਗਏ, ਜ਼ਮੀਰ ਨਹੀਂ ਸ਼ਹੀਦ ਕੀਤੀ ਗਈ। ਸੰਤ ਜਰਨੈਲ ਸਿੰਘ ਕਹਿੰਦੇ ਸੀ, ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਮੈਂ ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ ਵਾਂ। ਤੇ ਆਹ ਜਿਹੜੇ ਪ੍ਰਚਾਰਕ ਅੱਜ ਆਪਣੀ ਜ਼ਮੀਰ ਮਾਰ ਕੇ ਨਾਮਧਾਰੀਆਂ ਕੋਲ ਲਿਫਾਫੇ ਲੈਣ, ਜ਼ਮੀਰ ਮਾਰ ਕੇ RSS ਦੀ ਬੋਲੀ ਬੋਲਣ, ਤੇ ਇਹ ਸਰੀਰਕ ਪੱਖੋਂ ਦੇ ਭਾਵੇਂ ਜੀਂਦੇ ਆ, ਪਰ ਅੰਦਰ ਇਹਨਾਂ ਦਾ ਤੁਸੀਂ ਦੱਸਣ ਦੀ ਲੋੜ ਨਹੀਂ ਹੁਣ ਮੈਨੂੰ ਅੱਗੇ। ਨੰਬਰ 3, ਸਾਡਾ ਮਿਸ਼ਨਰੀ ਪ੍ਰਚਾਰਕ ਵੇਖ ਲੈਂਦਾ ਕੋਈ ਤੇ ਐਦਾਂ ਸਾਡੇ ਨਾਲ ਐਦਾਂ ਜੈਲਸੀ ਕਰਨਗੇ ਵੀ ਜਿੱਦਾਂ ਬਾਹਮਣ ਇੱਕ ਸਮੇਂ ਤੇ ਸ਼ੂਦਰ ਨੂੰ ਵੇਖ ਕੇ ਨਹੀਂ ਕਹਿੰਦਾ ਹੁੰਦਾ, ਯਾਰ ਮੇਰਾ ਧਰਮ ਭ੍ਰਸ਼ਟ ਹੋ ਚੱਲਿਆ, ਇਹਨੂੰ ਪਰੇ ਲੈ ਜਾਓ। ਮੇਰੇ ਕਹਿਣ ਤੋਂ ਭਾਵ ਇਹ ਪ੍ਰਚਾਰਕ ਮਿਸ਼ਨਰੀ ਪ੍ਰਚਾਰਕਾਂ ਨੂੰ ਵੇਖ ਕੇ ਜਾਂ ਜਿਹੜੇ ਸੱਚ ਦੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਨਿਰੋਲ ਗੱਲ ਕਰਨ ਵਾਲੇ ਪ੍ਰਚਾਰਕਾਂ ਨੂੰ ਵੇਖ ਕੇ ਇਹ ਪ੍ਰਚਾਰਕਾਂ ਦੇ ਇਦਾਂ ਖੂਨ ਉਬਾਲੇ ਮਾਰਦੇ ਵੀ ਜਿੱਦਾਂ ਸਾਡੇ ਲਾਗੇ ਸ਼ੂਦਰ ਆ ਗਿਆ ਵਾ, ਜਿੱਦਾਂ ਬਾਹਮਣ ਕਹਿੰਦਾ ਹੁੰਦਾ ਸੀ।
ਮਿਸ਼ਨਰੀ ਪ੍ਰਚਾਰਕਾਂ ਨੂੰ ਕੀੜੇ ਮਕੌੜੇ ਸਮਝਦੇ ਆ ਇਹ, ਤੇ ਪਰ ਫਿਰ ਵੀ ਉਹ ਮਿਸ਼ਨਰੀ ਪ੍ਰਚਾਰਕ ਹੀ ਆ ਜਿਹੜੇ ਗੱਲ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੀ ਕਰਦੇ ਆ ਠੋਕ ਵਜਾ ਕੇ। ਉਹ ਮਿਸ਼ਨਰੀ ਪ੍ਰਚਾਰਕ ਹੀ ਆ। ਜਿੱਦਾਂ ਹੁੰਦਾ ਨਾ ਵੀ ਕੁੱਤੇ ਦੇ ਸਿਰ 'ਚ ਕੀੜੇ ਪਏ ਹੋਣ ਤੇ ਕੁੱਤਾ ਤੜਫਦਾ ਹੋਵੇ ਤੇ ਐ ਕੰਨ ਝਾੜਦਾ ਹੋਵੇ ਤੇ ਕਿੰਨਾ ਉਹਦੇ ਲਾਗੋਂ ਐ ਬਦਬੂ ਆਉਂਦੀ ਐ ਤੇ ਬੰਦਾ ਐ ਨੱਕ ਢੱਕ ਕੇ ਨਿਕਲਦਾ ਵਾ। ਇਹ ਸਾਡਾ ਕੋਈ ਪ੍ਰਚਾਰਕ ਵੇਖ ਲੈਂਦਾ ਇਦਾਂ ਨਫ਼ਰਤ ਕਰਦੇ ਜਿੱਦਾਂ ਹਲਕਾਏ ਕੁੱਤੇ ਨੂੰ ਨਫ਼ਰਤ ਕਰਦੇ ਲੋਕ। ਮਾਫ ਕਰਨਾ, ਇਦਾਂ ਆਹ ਕੁਝ ਇਦਾਂ ਕਰਦੇ ਸਾਨੂੰ। ਤੇ ਗੁਰੂ ਗ੍ਰੰਥ ਸਾਹਿਬ ਦੇ ਇੱਕ ਸਿਧਾਂਤ ਤੇ ਖਰੇ ਨਹੀਂਗੇ। ਆਰਤੀ ਮਹਾਰਾਜ ਨੇ ਜਗਨਨਾਥਪੁਰੀ ਰੋਕੀ, ਇਹ ਆਰਤੀ ਕਰਨ ਡਏ ਆ ਤੇ ਗਾੜੀਆਂ ਵਿਆਖਿਆ ਕੀ ਦੇਣਗੇ ਬਾਣੀ ਦੀ? ਮਹਾਰਾਜ ਕਹਿੰਦੇ ਧੂਪ ਦੀਪ ਕਰੇ ਸਾਜ ਆਰਤੀ। ਭਾਈ ਸਾਹਿਬ ਅਗਲੀ ਪੰਕਤੀ ਵੀ ਪੜੋ। ਵਾਰਨ ਜਾਉ ਕਮਲਾਪਤੀ ਭਾਵ ਤੇ ਧੂਪ ਦੀਵੇ ਜਗਾ ਕੇ ਲੋਕੀ ਆਰਤੀ ਕਰਦੇ ਸੀ, ਇਹ ਅਰਥ ਆ। ਵਾਰਨ ਜਾਉ ਕਮਲਾਪਤੀ, ਪਰ ਤੇਰੇ ਤੋਂ ਸਦਕੇ ਜਾਣਾ ਹੀ ਧੂਪ ਦੀਵੇ ਜਗਾ ਕੇ ਆਰਤੀ ਕਰਨਾ, ਇਹ ਅਰਥ ਆ ਇਹਦਾ। ਭਾਈ ਸਾਹਿਬ ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ ਜੇ? ਬਾਣੀ ਦੀ ਕਹਿਣ ਤੋਂ ਭਾਵ ਬਾਣੀ ਦੀ ਵਿਆਖਿਆ ਵੀ ਸਹੀ ਨਹੀਂ ਕਰਨ ਡਏ ਤੇ ਤਾਂ ਵੀ ਇਹ ਪੰਥਕ ਬਣ ਕੇ ਬੈਠੇ ਆ। ਅਸੀਂ ਗੱਲ ਗੁਰੂ ਗ੍ਰੰਥ ਸਾਹਿਬ ਦੀ ਕਰੀਏ, ਸਾਨੂੰ ਕਹਿਣਗੇ ਜੀ ਕਾਮਰੇਡੀ ਆ, ਇਹ RSS ਦੇ ਆ, ਇਹ ਸਰਕਾਰੀ ਆ। ਹੁਣ ਉਹ ਤਾਂ ਖੈਰ ਸੰਗਤ ਨੂੰ ਪਤਾ ਵਾ ਵੀ ਕਿਹੜਾ ਸਰਕਾਰੀ ਹੈ ਤੇ ਕਿਹੜਾ ਪੰਥਕ ਹੈ, ਸਾਨੂੰ ਦੱਸਣ ਦੀ ਲੋੜ ਨਹੀਂ। ਪਰ ਬਚੋ ਸਿੱਖੋ ਇਹੋ ਜਿਹੇ ਪ੍ਰਚਾਰਕਾਂ ਤੋਂ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਿਧਾਂਤ ਨੂੰ ਖੰਡਨ ਕਰਕੇ ਜਿਹੜੇ ਦੇਵੀਆਂ ਕਰੀ ਆਉਂਦੇ ਪ੍ਰਗਟ, ਦੇਵੀਆਂ ਪ੍ਰਮੋਟ ਕਰਨ ਤੇ ਜ਼ੋਰ ਲੱਗਾ ਵਾ। ਮਹਾਰਾਜ ਦੀ ਬਾਣੀ ਦਾ ਵਾਕ ਆ, ਦੇਵੀ ਦੇਵਾ ਪੁੱਜ ਗਏ ਕਿਆ ਮੰਗੋ ਕਿਆ ਦੇ। ਦੇਵੀ ਦੇਵਤਾ ਨੇ ਖੰਡਨ ਕੀਤਾ ਵਾ, ਉਹ ਜਿਨ੍ਹਾਂ ਦਾ ਹੈ ਮੁਬਾਰਕ ਉਹਨਾਂ ਨੂੰ, ਉਹਨਾਂ ਦੀ ਭਾਵਨਾ ਵਾ ਉਹ ਮੰਨਣ। ਪਰ ਸਿੱਖਾਂ ਨੂੰ ਸਵਾਲ ਕਰਦਾ, ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਕਿਉਂ ਠਰ ਗਏ ਜੇ? ਇੱਕੋ ਕਾਰਨ ਆ, ਅਸੀਂ ਆਪ ਬਾਣੀ ਨਹੀਂ ਪੜ੍ਹੀ। ਸੰਸਾਰ ਤੇ ਕੀ ਲੈਣ ਆਏ ਹਾਂ? ਮਹਾਰਾਜ ਕਹਿੰਦੇ ਆਇਓ ਸੁਣਨ ਪੜਨ ਕਉ ਬਾਣੀ, ਬਾਣੀ ਪੜਨ ਬਾਣੀ ਸੁਣਨ ਆਏ ਹਾਂ। ਉਹ ਤਾਂ ਪੜ੍ਹੀ ਨਹੀਂ। ਨਾਮ ਵਿਸਾਰ ਲੱਗਿਆ ਲਾਲਚ, ਨਾਮ ਵਿਸਾਰਤਾ ਲਾਲਚ ਆ ਚੰਬੜੇ, ਜਿੱਦਾਂ ਸਾਡੇ ਪ੍ਰਚਾਰਕਾਂ ਨੂੰ ਲਾਲਚ ਆ ਚੰਬੜੇ ਆ RSS ਦੇ ਲਿਫਾਫਿਆਂ ਦੇ। ਤੇ ਬਿਰਥਾ ਜਨਮ ਪੁਰਾਣੀ, ਬਿਰਥਾ ਜਨਮ ਪੁਰਾਣੀ, ਬਿਰਥਾ ਜਨਮ ਹੀ ਗਵਾ ਬੈਠੇ। ਕੋਈ ਹੈ ਗੁਰੂ ਘਰ ਦੇ ਸਿਧਾਂਤ ਦੀ ਗੱਲ? ਦੇਵੀਆਂ ਪ੍ਰਮੋਟ ਕਰਾ ਲਓ।